ਤੁਸੀਂ ਦੇਖ ਰਹੇ ਹੋ Malwa Di Khabar news channel. ਮੈਂ ਗੁਰਿੰਦਰ ਧੂੜੀਆ, ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਪੰਨੀ ਵਾਲਾ ਫੱਤਾ ਵਿਖੇ ਕੁਲਦੀਪ ਸਿੰਘ ਪੁੱਤਰ ਸਰਦਾਰ ਲਾਹੌਰ ਸਿੰਘ ਦੇ ਤਿੰਨ ਏਕੜ ਅਤੇ ਜਗਦੀਪ ਸਿੰਘ ਪੁੱਤਰ ਸਰਦਾਰ ਲਾਹੌਰ ਸਿੰਘ ਦੇ ਪੰਜ ਏਕੜ ਅਤੇ ਮਨਪ੍ਰੀਤ ਸਿੰਘ ਦੇ ਦੋ ਏਕੜ ਕਣਕ ਦਾ ਨਾੜ ਸੜ ਕੇ ਸੁਆਹ ਹੋ ਗਿਆ। ਇਸ ਖੇਤ ਦੇ ਨਾਲ ਗਰੀਬ ਗਰੀਬ ਲੋਕਾਂ ਦੇ ਘਰ ਵੀ ਹਨ, ਜਿਸ ਵਿੱਚ ਗਰੀਬ ਘਰਾਂ ਦੀਆਂ ਪੰਜ ਟਰਾਲੀਆਂ ਛਟੀਆਂ ਦੀਆਂ ਸੜ ਕੇ ਸੁਆਹ ਹੋ ਗਈਆਂ। ਅੱਗ ਲੱਗਣ ਦਾ ਕਾਰਨ ਅਜੇ ਤੱਕ ਪਤਾ ਨਹੀਂ ਲੱਗ ਚੱਕ ਸਕਿਆ। ਜਾਣਦੇ ਹਾਂ ਗਰੀਬ ਘਰਾਂ ਵਾਲਿਆਂ ਤੋਂ ਕੀ ਕਾਰਨ ਬਣਿਆ, ਕਿਵੇਂ ਸੜੀਆਂ ਛਟੀਆਂ।
ਕਿੰਨਾ ਕੁ ਨੁਕਸਾਨ ਤੇਰਾ ਹੋ ਗਿਆ ਰਾਤ ਜਿਹੜੀ ਇੰਨੀ ਅੱਗ ਮ- ਇੱਥੇ ਲੱਗ ਗਈ ਸੀ?
ਇਹ ਜੀ ਦੋ ਟਰਾਲੀਆਂ ਦਾ ਜੀ ਮੇਰੀਆਂ ਮੱਚੀਆਂ ਜੀ।
ਅੱਛਾ।
ਤੇ ਤਿੰਨ ਟਰਾਲੀਆਂ ਬਾਈ ਗੋਰੇ ਦੀਆਂ ਮੱਚੀਆਂ ਪਿੰਡ ਦੇ ਪ੍ਰਾਹੁਣੇ ਦੇ।
ਅੱਛਾ, ਤੇ ਮੱਚ ਕਿਵੇਂ ਗਈਆਂ, ਕਿਵੇਂ ਅੱਗ ਲੱਗੀ ਸੀ?
ਇਹ ਅਚਾਨਕ ਹੀ ਲੱਗੀ ਹੈ ਜੀ।
ਕੋਈ ਸਮਝ ਨਹੀਂ ਆਈ।
ਹਾਂਜੀ।
ਅੱਛਾ, ਵੀ ਕੋਈ ਸ਼ਾਰਟ ਸਰਕਟ ਬਿਜਲੀ ਬਿਜਲੀ ਦਾ ਹੋ ਸਕਦਾ ਹੈ?
ਨਹੀਂ, ਕੁਛ ਕਹਿ ਨਹੀਂ ਸਕਦੇ ਜੀ।
ਕਿੰਨੇ ਵਜੇ ਲੱਗੀ ਅੱਗ ਇਹ ਯਾਰ?
ਸੀਗਾ ਸੱਤ ਸਾਢੇ ਸੱਤ ਦਾ ਟਾਈਮ ਸੀ।
ਅੱਛਾ।
ਸੱਤ ਅੱਠ ਦਾ ਟਾਈਮ?
ਹਾਂ, ਅੱਠ ਕੁ ਦਾ ਟਾਈਮ ਸੀ।
ਅੱਛਾ, ਤੇ ਫੇਰ ਮਤਲਬ ਬੁਝਾਈ ਬੁਝੂਈ ਕਿਵੇਂ?
ਬਾਲਟੀਆਂ
ਪਾਣੀਆਂ ਨਾਲ, ਬਾਲਟੀਆਂ ਨਾਲ ਬੁਝਾਈ। ਕੋਈ ਸਾਡੀ ਮਸ਼ੀਨ ਵਾਲਾ ਕੋਈ ਕਿਸੇ ਨੇ ਫੋਨ ਹੀ ਨਹੀਂ ਕੀਤਾ ਵੀ ਮਸ਼ੀਨ ਆਵੇ।
ਹਾਂ, ਫਾਇਰ ਬ੍ਰਿਗੇਡ ਖਾਲੀ ਆਈ ਇੱਥੇ। ਫਾਇਰ ਬ੍ਰਿਗੇਡ ਲੈ ਕੇ ਆਏ ਆ, ਖਾਲੀ ਆਈ ਇੱਥੇ ਫਾਇਰ ਬ੍ਰਿਗੇਡ।
ਇਹਦਾ ਫਾਇਰ ਬ੍ਰਿਗੇਡ ਖਾਲੀ ਆਈ ਹੈ?
ਨਹੀਂ, ਤੁਸੀਂ ਪਹਿਲਾਂ ਕਾਬੂ ਪਾ ਲਿਆ ਸੀਗਾ?
ਕਾਬੂ ਪਾ ਲਿਆ ਸੀਗਾ, ਉਸ ਤੋਂ ਬਾਅਦ ਅੱਗ- ਅੱਗ ਤੇ।
ਅੱਛਾ, ਤੁਸੀਂ ਪ- ਪਾਣੀ ਫਿਰ ਬਾਲਟੀਆਂ ਨਾਲ ਪਾਇਆ?
ਨਾਲ ਪਾਣੀ ਪਾਇਆ।
ਵਾਧੂ ਕੰਘਾਂ ਨਾਲ ਮਿੱਟੀ ਸਿੱਟੀ, ਪਾਣੀ ਸਿੱਟੀ।
ਪਾਈਏ ਕਈਆਂ ਨਾਲ।
ਅੱਛਾ।
ਹਾਂਜੀ।
ਨਹੀਂ ਤੇ
ਜਾਨੀ ਨੁਕਸਾਨ ਬਚਤਾ।
ਅੱਛਾ, ਤੇ ਫਾਇਰ ਬ੍ਰਿਗੇਡ ਬਾਅਦ ਚ ਆਈ ਹੈ, ਮਤਲਬ ਜੋ ਖਾਲੀ ਹੋ ਕੇ ਪਾਣੀ ਵਿੱਚ ਉਹਦੇ ਹੈ ਹੀ ਨਹੀਂ ਸੀ?
ਹੈ ਨਹੀਂ ਸੀ, ਖਾਲੀ ਗੱਡੀ ਹੈ ਇੱਥੇ ਲਿਆ ਕੇ ਥੱਲੀ।
ਉਧਰ ਭੇਜਤੀ ਨਾ ਚਾਚਾ, ਉਧਰ ਭੇਜਤੀ ਖੇਤਾਂ ਨੂੰ।
ਅੱਛਾ।
ਖੇਤਾਂ ਨੂੰ ਭੇਜਤੀ ਉਧਰ ਨੂੰ ਤੇ ਘਰਾਂ ਨੂੰ ਤਾਂ ਹੈ ਨਹੀਂ ਸੀ।
ਕਿਹਨੇ ਭੇਜ ਕਿਹਨੇ ਭੇਜਤੀ ਉਧਰ?
ਤੇ ਪਰ ਉੱਥੋਂ ਪਿੰਡ ਦੇ ਲੋਕ ਪੈ ਕੇ ਉਧਰ ਨੂੰ ਲੈ ਗਏ ਗੱਡੀ।
ਹੋਕਾ ਸੁਣ ਕੇ ਨਹੀਂ ਕਿਹਾ ਕਿ ਗਰੀਬ ਸੜੀ ਜਾਂਦੇ ਬਾਹਰ, ਅਸੀਂ ਕੈਂਟਰ।
ਨਹੀਂ, ਪਹਿਲਾਂ ਅੱਗ ਤੁਹਾਡੇ ਇੱਥੇ ਲੱਗੀ ਕਿ ਪਹਿਲਾਂ ਕਣਕ ਦੇ ਨਾੜ ਨੂੰ ਲੱਗੀ ਹੈ?
ਪਾਸੇ ਪਿੰਡੋਂ ਆਏ।
ਪਹਿਲਾਂ ਤਾਂ ਉਧਰ ਹੀ ਲੱਗੇ, ਕਣਕ ਦੇ ਨਾਲ ਗਏ ਨੇ।
ਜੇ ਖਾ
ਤੇ ਉਧਰੋਂ ਫਿਰ ਪਤਾ ਹੀ ਨਹੀਂ ਵੀ ਬਰੋਲਾ ਬਣ ਕੇ ਇੱਧਰ ਨੂੰ ਆ ਗਿਆ, ਸਭ ਲੱਕੜਾਂ ਪੰਗਾਂ ਨੂੰ ਪੈ ਗਈ ਆ ਕੇ ਅੱਗ।
ਅੱਛਾ। ਅੱਛਾ।
ਹਾਂ, ਪਤਾ ਨਹੀਂ ਸਮਝ ਹੀ ਨਹੀਂ ਲੱਗੀ ਚਾਚਾ, ਚਾਣ ਚੱਕ ਹੀ ਹੋ ਗਿਆ ਕੰਮ।
ਅੱਛਾ।
ਇਹ ਬੰਦੇ ਬਹੁਤ ਸੀਗੇ ਪਿੰਡ ਦੇ ਸਾਰੇ, ਆ ਕੇ ਸਹਾਇਤਾ।
ਸਾਡਾ ਆਹ ਮੋਰਾ ਵਿੱਚ ਦੀ ਅੱਗ ਜਾਵੜੀ ਸੀ ਚਾਚਾ, ਇਨਵਰਟਰ ਵੀ ਇੱਧਰ ਪਿਆ ਸੀ, ਉਹ ਵੀ ਅੱਗ ਪੈ ਚਲੀ, ਪਾਣੀ ਨਾ ਬੁਝਾਈ ਇਸ ਤਾਂ ਮਸਾ ਪਾਣੀ ਸੱਟ ਸੱਟ ਕੇ ਵਿੱਚ।
ਘਰ ਬਚ ਨੁਕਸਾਨ ਬਚ ਗਿਆ।
ਅੱਛਾ।
ਸਾਨੂੰ ਕੀ ਪਤਾ ਲੱਗਣਾ ਸੀ, ਗੋਰਾ ਵਾਵਾ ਸੀਗਾ, ਉਹਨੇ ਭੱਜ ਨੱਠ ਕੇ ਵੇਖ ਲਈ ਉਹਨੇ।
ਤਾਂ ਵੀ ਚੜ ਗਈ ਸੀ ਅੱਗ ਕੋਠੇ ਨੂੰ।
ਅੱਛਾ, ਤੁਹਾਡੀਆਂ ਤੇ ਇੱਥੇ ਛੱਤਾਂ ਵੀ ਦੱਸਦੇ ਆ ਵੀ ਕਾਨਿਆਂ ਦੀਆਂ ਜਿਵੇਂ
ਹਾਂ, ਕਾਨਿਆਂ ਦੀਆਂ ਛੱਤਾਂ।
ਹਾਂ, ਜੇ ਲੱਗ ਹਾਂ, ਇਹ ਤਾਂ ਦੱਸਦੇ ਆ ਵੀ ਆ ਕਾਨਿਆਂ ਦੇ ਮਕਾਨ ਤੇ ਜੇ ਇਹਨਾਂ ਨੂੰ ਲੱਗ ਜਾਂਦੀ ਤੇ ਫੇਰ ਤਾਂ
ਨਾਲ ਹੀ ਦੁਕਾਨਾਂ ਦੀ। ਨਾਲ ਪਾਣੀ ਪਈ ਸੀ ਪਰਲੇ ਪਾਸੇ, ਉਹ ਬਚ ਗਈ ਵਾਹਵਾ।
ਅਸੀਂ ਤਾਂ ਗੇਟ ਹੀ ਨਹੀਂ ਖੋਲਿਆ ਫਿਰ ਜਦੋਂ ਹੀ ਅੱਗ ਲੱਗ ਗਈ।
ਹਾਂ, ਸੜ ਜਾਂਦੇ।
ਪਰ ਫਾਇਰ ਬ੍ਰਿਗੇਡ ਦਾ ਹੱਕ ਸੀਗਾ, ਇੱਥੇ ਦੋ ਘੰਟੇ ਅੱਗ ਮੱਚੀ ਗਈ ਆ, ਫਾਇਰ ਬ੍ਰਿਗੇਡ ਦਾ ਹੱਕ ਸੀਗਾ ਵੀ
ਅੱਗੋਂ ਦੀ ਲੰਘਾ ਕੇ ਲੈ ਗਏ ਸਮਝ ਉਧਰ ਖੇਤਾਂ ਨੀ ਨੂੰ, ਤੇ ਉਹੀ ਗੱਲ ਗਰੀਬਾਂ ਦਾ।
ਮਿੱਡੇ ਦਾ ਕੈਂਟਰ ਪਹਿਲਾਂ ਪਹੁੰਚ ਗਿਆ ਇੱਥੇ ਫਾਇਰ ਬ੍ਰਿਗੇਡ ਦਾ।
ਹਾਂ, ਕਿਸੇ ਨੇ ਉੱਤਾ ਹੀ ਨਹੀਂ ਕੀਤਾ, ਉੱਤਾ ਹੀ ਨਹੀਂ ਕੀਤਾ।
ਅੱਛਾ, ਉੱਥੋਂ ਮੇਰਾ ਮਿੱਡੇ ਦਾ ਤੁਸੀਂ ਕਹਿੰਦੇ ਆ ਕੈਂਟਰ ਆਇਆ ਤੇ ਇ- ਇੱਥੇ ਉਹਨੇ ਆ ਕੇ ਬੁਝਾਈ ਅੱਗ?
ਹਾਂਜੀ ਹਾਂਜੀ, ਉਹਨਾਂ ਨੇ ਪੂਰੀ ਸਹਾਇਤਾ ਦਿੱਤੀ।
ਮਿੱਡੇ ਵਾਲੇ।
ਹਾਂ, ਉਹਨਾਂ ਨੇ ਵਿਚਾਰਿਆਂ ਨੇ
ਤੇ ਪਿੰਡ ਵਾਲੇ ਵੀ ਇੱਥੇ ਆ ਗਏ ਸੀ ਕੁਛ ਆਪਣੇ?
ਪਿੰਡ ਵਾਲੇ ਆ ਗਏ ਸੀ ਭਰਾਵਾ, ਉਹਨਾਂ ਨੇ ਕੋਈ ਹੱਲ ਨਹੀਂ ਕੀਤਾ ਗਾ।
ਅੱਛਾ।
ਆ ਗਏ ਸੀ ਪਿੰਡ ਵਾਲੇ ਜੀ।
ਉਹ ਮਿੱਡੇ ਵਾਲੇ ਉਹ ਦਿੱਤੇ ਆ ਨਾ ਬਲਾਕ ਸੰਮਤੀ ਨੂੰ ਜਿਹੜੀ ਟੈਂਕੀ ਦਿੱਤੀ ਆ, ਉਹਦੇ ਉਹ ਆ ਗਈ।
ਆ ਗਈ ਸੀ।
ਅੱਛਾ, ਉਹ ਲੈ ਕੇ ਆ ਗਏ।
ਆਪ ਲੈ ਕੇ ਉਹ ਬੰਦੇ ਨਾ ਵਿਚਾਰੇ ਪੈਪਾ ਲੈ ਕੇ ਆਪ ਉਹਨਾਂ ਨੇ ਵਿੱਚ ਵੜਿਆ ਉਹ।
ਕੋਈ ਫੋਨ ਫਾਨ ਕੀਤਾ ਕੋਈ?
ਨਹੀਂ, ਉਹ ਫੋਨ ਉਹ ਕਿਤੇ ਹੋਰ ਭਜਾਉਣ ਗਏ ਸੀ।
ਹੋਕਾ ਦਵਾਇਆ ਚਾਚਾ, ਹੋਕਾ ਦਵਾਤਾ ਸੀਗਾ।
ਹੋਕਾ ਉਹ ਕਦੋਂ?
ਉਧਰ ਜ਼ਬਰ ਜੰਗ ਕੇ ਲੱਗਦੀ ਆਈ ਨਾ ਲਾਂਗੇ ਨੂੰ ਅੱਗ।
ਫਾਇਰ ਬ੍ਰਿਗੇਡ ਨੂੰ ਪਹਿਲਾਂ ਕੈਂਟਰ ਆਇਆ ਜੀ।
ਅੱਛਾ।
ਚੱਲ ਇਹਦੇ ਤਾਂ ਨਾ ਚੱਲ, ਮਸ਼ੀਨ ਨੇ ਉੱਥੋਂ ਅੱਗ ਬੁਝਾ ਦਿੱਤੀ। ਹਾਂ, ਅੱਗ ਆ ਜਾਂਦੀ ਤੇ ਕੀ ਬਣਦਾ, ਕਿੰਨਾ ਲਾਣ ਪਿਆ ਸੀ।
ਉਹੀ ਤਾਂ ਗੱਲ ਹੈ।
ਦੁਬਾਰਾ ਵਾਹਿਗੁਰੂ ਦਾ ਸ਼ੁਕਰ ਹੈ।
ਹਜੇ ਤਾਂ ਚੱਲ ਉਹੀ ਗੱਲ।
ਆ ਵੀ ਲਾਣ
ਹੈ ਕਿੱਥੇ ਅੰਦਰ ਵੜੀ?
ਭਰਾ ਪਤਾ ਨਹੀਂ ਲੱਗਾ।
ਤਾਂ ਚੜ ਕੇ ਅੱਧੇ ਬੰਦੇ ਤਾਂ ਪਾਣੀ ਬੁਝਾਉਣ ਵਾਸਤੇ ਤਾਂ ਛੱਤ ਤੇ।
ਅੱਛਾ ਅੱਛਾ।
ਉੱਥੇ ਲੱਗ ਗਈ ਸੀ, ਅੱਬੇ ਨੇ ਕੈਂਟਰ ਮਾਰਿਆ ਫੇਰ ਬੁਝੀ।
ਹੋਰ ਪਾਣੀ ਦਾ ਮਾਰਿਆ ਕੈਂਪਰ ਪਾਣੀ ਦਾ ਚਾਚਾ।
ਥੱਲੇ ਆਇਆ ਨਹੀਂ ਸੀ ਅੱਗ।
ਕਿਵੇਂ ਹੋਇਆ?
ਉੱਥੇ ਉੱਥੇ ਅੱਗ ਲੱਗ ਗਈ ਸੀ ਤੇ ਅੱਬੇ ਨੇ ਕੈ- ਉਹ ਕੈਂਪਰ ਮਾਰਿਆ ਪਾਣੀ ਦਾ, ਨਹੀਂ ਤਾਂ ਥੱਲੇ ਆ ਜਾਣੀ ਸੀ ਅੱਗ।
ਅੱਛਾ, ਉੱਤੇ ਵੀ ਉਹ
ਉੱਤੇ ਵੀ ਤਾਂ ਵੀ ਸੀਗੀਆਂ ਪੰਗਾ।
ਉਹ ਫੱਟੇ ਹੀ ਪਏ ਆ ਉੱਤੇ ਵੀ ਸਾਰੇ।
ਹਾਂ, ਉੱਤੇ ਲੱਕੜਾਂ ਬਹੁਤ ਪੰਗਾ ਸੀ ਚਾਚਾ।
ਲੱਕੜਾਂ ਪਈਆਂ ਸੀ।
ਪਾਣੀ ਦੇ ਫਿਰ ਜੋ ਉੱਤੇ ਚੜ ਗਏ ਨੇ ਜਨਤਾ, ਜਦੋਂ ਆ ਗਏ ਜਵਾਕ ਸਾਰੇ, ਤੇ ਉਹਨਾਂ ਨੇ ਫਿਰ ਪਾਣੀ ਪੂਣੀ ਠੋਕਿਆ ਵਿੱਚ ਤੇ ਫਿਰ ਬੁਝੀ ਅੱਗ।
ਹਾਂ, ਫਿਰ ਬੁਝੀ।
ਹਾਂ।
ਤਾਰਾਂ ਵੀ ਉੱਤੇ ਮੰਮੀ
ਪਾਣੀ ਦਾ ਨੁਕਸਾਨ ਬਹੁਤ ਹੋ ਜਾਂਦਾ।
ਮੱਚ ਗਈ।
ਘਰਾਂ 'ਚ ਪੈ ਗਈ ਸੀਗੀ, ਬਚ ਗਏ। ਹੋਰ ਸਾਰੇ ਅੱਗ ਹੀ ਅੱਗ ਹੋ ਗਈ ਸੀਗੀ। ਹੋਰ ਫੇ ਆ ਇਹਨਾਂ ਨੂੰ ਪੈ ਜਾਂਦੇ ਤਾਂ ਘਰ ਮੱਚ ਹੀ ਜਾਣੇ ਸੀ। ਨਿੱਕੇ ਨਿੱਕੇ ਜਵਾਕ ਲੈ ਕੇ ਹੋ ਕੇ ਰੱਖੇ।
ਅੱਗ ਲੱਗ ਗਈ ਸੀ ਬਾਬਾ।
ਰਵਾ ਸਾਰੀਆਂ ਸਾਰੇ ਮੱਚ ਗਈਆਂ, ਆ ਮੱਚ ਗਈਆਂ ਸਟੀਆਂ ਗਰੀਬਾਂ ਦੀਆਂ। ਹੋਰ।